ਇੱਕ ਬੰਦੇ ਦੀ ਜਿੱਦ ਤੇ ਦੂਜੇ ਬੰਦੇ ਦੀ ਦਇਆ ਦੁਨੀਆ ਨੂੰ ਬਿਹਤਰ ਬਣਾ ਦਿੰਦੀ ਆ। ਅੱਜ ਦੀ ਇਹ ਛੋਟੀ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇਹ ਕਹਾਣੀ ਹੈ ਰਵਿੰਦਰਨਾਥ ਦੀ, ਜੋ ਇੱਕ ਬੰਗਾਲ ਦਾ ਮੱਛੀ ਫੜਨੇ ਵਾਲਾ ਮਛੁਆਰਾ ਕਿਹਾ ਜਾ ਸਕਦਾ ਆਪਾਂ ਨੂੰ। ਮੱਛੀ ਫੜਨ ਦੇ ਲਈ ਉਹ ਬੰਗਾਲ ਦੀ ਖਾੜੀ ਦੇ ਵਿੱਚ ਆਪਣੇ 15 ਦੋਸਤਾਂ ਦੇ ਨਾਲ ਜਾਂਦਾ ਆ, ਪਰ ਸਮੁੰਦਰ ਦੀ ਦਿਸ਼ਾ ਬਦਲ ਜਾਂਦੀ ਹੈ, ਪਾਣੀ ਦਾ ਉਫਾਨ ਜ਼ਿਆਦਾ ਆ ਜਾਂਦਾ ਹੈ ਤੇ ਉਹ ਸਮੁੰਦਰ ਦੇ ਵਿੱਚ ਗਵਾਚ ਜਾਂਦੇ ਨੇ, ਯਾਨੀ ਕਿ ਉਹਨਾਂ ਦੀ ਕਸ਼ਤੀ ਉੱਥੇ ਪਲਟ ਜਾਂਦੀ ਹੈ ਤੇ ਸਭ ਕੁਝ ਤਬਾਹ ਹੋ ਜਾਂਦਾ ਹੈ। ਸਾਰੇ ਦੋਸਤ, ਕਿਸੇ ਨੂੰ ਕੋਈ ਨਹੀਂ ਮਿਲਦਾ, ਸਾਰੇ ਡੁੱਬ ਜਾਂਦੇ ਨੇ, ਪਰ ਇੱਕ ਬਚਦਾ ਹੈ, ਰਵਿੰਦਰਨਾਥ। ਰਵਿੰਦਰਨਾਥ ਜਿੱਦ ਰੱਖਦਾ ਹੈ ਕਿ ਮੈਂ ਬਚਣਾ ਆ। ਪਾਣੀ ਉਹਦਾ ਦੁਸ਼ਮਣ ਨਹੀਂ ਸੀ, ਉਹਦਾ ਦੋਸਤ ਸੀ, ਕਿਉਂਕਿ ਹਰ ਟਾਈਮ ਪਾਣੀ ਦੇ ਵਿੱਚ ਮਛਲੀ ਫੜਨ ਆਉਂਦਾ ਸੀ। ਆਪਣੀ ਇਸ ਜਿੱਦ ਦੇ ਨਾਲ 5 ਦਿਨ ਤੱਕ ਭੁੱਖਾ ਭਾਣਾ ਉਹਦੇ ਵਿੱਚ ਤੈਰਦਾ ਰਹਿੰਦਾ ਹੈ ਕਿ ਕਿਸੇ ਨਾ ਕਿਤੇ ਕਿਨਾਰਾ ਜ਼ਰੂਰ ਮਿਲੂਗਾ। ਉੱਪਰ ਖਾਲੀ ਆਸਮਾਨ, ਥੱਲੇ ਪਾਣੀ ਹੀ ਪਾਣੀ, ਕਿਤੇ ਵੀ ਕੋਈ ਬਚਣ ਦਾ ਰਾਹ ਨਹੀਂ। ਪਰਮਾਤਮਾ ਉਸ ਦੀ ਬਾਂਹ ਜ਼ਰੂਰ ਫੜਦਾ ਜਿਸ ਦੇ ਵਿੱਚ ਆਪਣੇ ਵਿੱਚ ਜਿੱਦ ਹੁੰਦੀ ਹੈ ਕਿ ਮੈਂ ਇਹ ਕੁਝ ਕਰਨਾ ਆ। 5 ਦਿਨ ਤੱਕ ਉਹ ਤੈਰਦਾ ਰਿਹਾ ਕਿ ਕੋਈ ਨਾ ਕੋਈ ਤਾਂ ਜ਼ਰੂਰ ਆਊਗਾ ਮੈਨੂੰ ਬਚਾਉਣ ਦੇ ਲਈ, ਤੇ ਪਰਮਾਤਮਾ ਨੇ ਉਹਦੀ ਸੁਣ ਲਈ। ਉੱਥੋਂ ਇੱਕ ਜਹਾਜ਼ ਜਾ ਰਿਹਾ ਸੀ ਬੰਗਲਾਦੇਸ਼ ਦੇ ਆਈਲੈਂਡ ਦੇ ਕੋਲੋਂ, MV Jawad. ਉਸ ਦੇ ਕੈਪਟਨ ਨੇ ਦੇਖਿਆ ਕਿ ਪਾਣੀ ਦੇ ਵਿੱਚ ਕੁਝ ਤੈਰ ਰਿਹਾ ਵਾ, ਤੇ ਉਸਨੇ ਜਦ ਨੇੜੇ ਜਾ ਕੇ ਦੇਖਿਆ ਤੇ ਇਹ ਇੱਕ ਬੰਦਾ ਸੀ। ਉਹਨੇ ਇੱਕ ਲਾਈਫ ਜੈਕਟ ਸਿੱਟੀ। ਪਹਿਲਾਂ ਉਹਦੇ ਤੱਕ ਨਹੀਂ ਪਹੁੰਚੀ, ਪਰ ਉਸਨੇ ਧਰਮ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦਿਖਾਈ ਤੇ ਉਸ ਤੱਕ ਜੈਕਟ ਪਹੁੰਚਾਈ ਤੇ ਜੈਕਟ ਨੂੰ ਫੜ ਕੇ ਉਹ ਕ੍ਰੇਨ ਦੇ ਵਿੱਚ ਚੜ੍ਹਿਆ, ਜਿਸ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਲੱਗੀ ਹੋਈ ਹੈ। ਤੇ ਇਹ ਇੱਕ ਇਨਸਾਨੀਅਤ ਲਈ ਬਹੁਤ ਹੀ ਬੜਾ ਸੰਦੇਸ਼ ਹੈ ਕਿ ਅਗਰ ਤੁਸੀਂ ਆਪਣੀ ਜਿੱਦ ਤੇ ਅੜ ਜਾਂਦੇ ਹੋ ਤਾਂ ਤੁਹਾਨੂੰ ਕੋਈ ਮਾਰ ਨਹੀਂ ਸਕਦਾ, ਹਰ ਕੰਮ ਕੀਤਾ ਜਾ ਸਕਦਾ। ਤੇ ਇਹ ਦੁਨੀਆ ਲਈ ਵੀ ਇੱਕ ਬਹੁਤ ਵੱਡਾ ਸੰਦੇਸ਼ ਹੈ ਕਿ ਇੱਕ ਬੰਦੇ ਦੀ ਜਿੱਦ ਤੇ ਇੱਕ ਬੰਦੇ ਦੀ ਦਇਆ ਦੁਨੀਆ ਬਦਲ ਸਕਦੀ ਹੈ। ਦੁਨੀਆ ਨੂੰ ਬਹੁਤ ਵੱਡਾ ਸੰਦੇਸ਼ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਤੇ ਭਰਾ ਦੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰਿਓ।